ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਅੱਜ ਪੂਰੇ ਛਿਆਹਠ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਹੋਏ ਨੂੰ। ਕਿਸਾਨ ਆਗੂ ਜਗਜੀਤ ਸਿੰਘ Dallewal ਕਰ ਰਿਹਾ ਹੈ ਡਰਾਮੇ। ਜਗਜੀਤ ਸਿੰਘ Dallewal ਮਰਨ ਵਰਤ ਦੇ ਨਾਮ ਤੇ ਕਰ ਰਿਹਾ ਹੈ ਵੱਡੇ ਖੇਖਣ। ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ Dallewal ਲਗਾਤਾਰ ਭਾਰਤੀ ਜਨਤਾ ਪਾਰਟੀ ਤੋਂ ਮੰਗ ਕਰ ਰਹੇ ਨੇ ਕਿ ਪੰਜਾਬ ਦੀਆਂ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਦੀਆਂ ਤੇਈ ਫਸਲਾਂ ਉੱਤੇ ਐਮਐਸਪੀ ਦਿੱਤੀ ਜਾਵੇ। ਜਿਹੜੇ ਗਿਆਰਾਂ ਜਿਹੜੀਆਂ ਗਿਆਰਾਂ ਮੰਗਾਂ ਰੱਖੀਆਂ ਗਈਆਂ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਐਮਐਸਪੀ ਦੀ। ਭਾਰਤੀ ਜਨਤਾ ਪਾਰਟੀ ਨੇ ਕੋਈ ਥੋੜਾ ਬਹੁਤਾ ਵਾਅਦਾ ਕੀਤਾ ਹੈ ਕਿ ਚੌਦਾਂ ਫਰਵਰੀ ਦੇ ਵਿੱਚ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ। ਇਸ ਕਰਕੇ ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਹੁਣ ਇਲਾਜ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਭਾਰਤ ਸਰਕਾਰ ਦੀ, ਭਾਰਤ ਸਰਕਾਰ ਦੇ ਵਿੱਚ ਛੱਬੀ ਹਜ਼ਾਰ ਏਕੜ ਯਾਨੀ ਕਿ ਕਿੱਲਾ ਜ਼ਮੀਨ ਅਕਵਾਇਰ ਕਰ ਲਈ ਹੈ ਭਾਰਤ ਮਾਲਾ ਰੋਡ ਨੂੰ ਲੈ ਕੇ। ਉਹ ਭਾਰਤ ਮਾਲਾ ਰੋਡ ਪੰਜਾਬ ਦੇ ਲੋਕਾਂ ਦੀ ਗਲੇ ਦਾ ਫੰਦਾ ਬਣੇਗਾ। ਛੱਬੀ ਹਜ਼ਾਰ ਏਕੜ ਜ਼ਮੀਨ, ਕਿਉਂਕਿ ਹੁਣ ਨਾਲ ਰੇਲਵੇ ਲਾਈਨ ਵੀ ਕੱਢੀ ਜਾਵੇਗੀ। ਲੇਕਿਨ ਜੇਕਰ ਗੱਲ ਕਰੀਏ ਪੂਰੇ ਭਾਰਤ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਉਪਜਾਊ ਹੈ ਤੇ ਉਹ ਹੈ ਪੰਜਾਬ ਦੀ। ਹਰ ਤਰ੍ਹਾਂ ਦੀ ਫਸਲ ਹੁੰਦੀ ਹੈ, ਹਰ ਤਰ੍ਹਾਂ ਦਾ ਮੌਸਮ ਪੰਜਾਬ ਦੇ ਵਿੱਚ ਵੇਖਿਆ ਜਾਂਦਾ ਹੈ। ਪੰਜਾਬ ਦੇ ਲੋਕ ਧੜਾ ਧੜ ਬਾਹਰ ਬਾਹਰ ਜਾ ਰਹੇ ਨੇ, ਪੰਜਾਬ ਦੇ ਲੋਕ ਧੜਾ ਧੜ ਆਪਣੀਆਂ ਜ਼ਮੀਨਾਂ ਵੇਚ ਰਹੇ ਨੇ। ਪੰਜਾਬ ਦੇ ਜੇਕਰ ਗੱਲ ਕਰੀਏ ਹੁਸ਼ਿਆਰਪੁਰ, ਮੋਗਾ, ਇੱਧਰ ਚੰਡੀਗੜ੍ਹ ਵਾਲੀ ਸਾਈਡ ਤੇ ਕੋਠੀਆਂ ਪਈਆਂ ਨੇ ਕਿੱਲਿਆਂ ਦੇ ਕਿੱਲੇ, ਲੇਕਿਨ ਉਹਨਾਂ ਦੇ ਉੱਤੇ ਵੱਡੇ ਵੱਡੇ ਜਿੰਦੇ ਲਿਮਕਦੇ ਹੋ ਲਮਕੇ ਹੋਏ ਨੇ। ਇੱਕ ਪਾਸੇ ਟਰੰਪ ਨੇ ਜਿਹੜੀ ਹੈ ਸ਼ਿਕੰਜਾ ਕੱਸ ਦਿੱਤਾ ਹੈ, ਉੱਥੋਂ ਪੰਜਾਬੀ ਬਾਹਰ ਕੱਢੇ ਜਾ ਰਹੇ ਨੇ। ਇੱਧਰ ਪੰਜਾਬੀ ਆਉਣਗੇ ਕਿੱਥੇ? ਕਿਉਂਕਿ ਜ਼ਮੀਨਾਂ ਵੇਚ ਚੁੱਕੇ, ਘਰ ਵੇਚ ਚੁੱਕੇ। ਜੇ ਘਰ ਰਹਿ ਗਏ ਨੇ ਤਾਂ ਫਿਰ ਖੇਤੀ ਕਿੱਥੇ ਕਰਨਗੇ, ਸਰਕਲ ਕਿਵੇਂ ਚੱਲਣਗੇ? ਦੂਸਰੇ ਪਾਸੇ ਕੈਨੇਡਾ ਸਰਕਾਰ, ਇੰਗਲੈਂਡ ਸਰਕਾਰ, ਆਸਟ੍ਰੇਲੀਆ ਸਰਕਾਰ ਵੀ ਕਹਿੰਦੀ ਹੈ ਕਿ ਪੰਜਾਬੀਆਂ ਨੂੰ ਘਰ ਭੇਜੋ। ਯਾਨੀ ਕਿ ਇੱਕ ਪਾਸੇ ਪੰਜਾਬ ਵੱਲੋਂ ਧੜਾ ਧੜ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਵੱਡੇ ਸ਼ੜਯੰਤਰ ਰਚ ਕੇ ਜ਼ਿਆਦਾ ਜ਼ਮੀਨਾਂ ਦੇ ਰੇਟ ਦੇ ਲਾਲਚ ਦੇ ਕੇ ਐਕਵਾਇਰ ਕਰਕੇ ਉੱਥੇ ਭਾਰਤ ਮਾਲਾ ਨਾਮ ਦੇ ਰੋਡ ਬਣਾਏ ਜਾ ਰਹੇ ਨੇ। ਦੂਸਰੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਕਿਹਾ ਜਾ ਰਿਹਾ ਹੈ ਕਿ ਖੇਖਣ ਕਰ ਰਿਹਾ ਹੈ। ਇਸ ਦਾ ਹਵਾਲਾ ਅੱਜ ਦਿੱਤਾ ਹੈ lakha sidhana ਨੇ। lakha sidhana ਨੇ ਕਿਹਾ ਹੈ ਕਿ ਕੋਈ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਬੈਠਾ ਹੈ, ਉਹ ਕੋਈ ਇਕੱਲੇ ਆਪਣੇ ਪਰਿਵਾਰ ਵਾਸਤੇ, ਇਕੱਲੇ ਪੰਜਾਬ ਵਾਸਤੇ ਨਹੀਂ ਬੈਠਾ, ਉਹ ਬੈਠਾ ਹੈ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਚਾਹੇ ਉਹ ਪੰਜਾਬ ਦੀਆਂ ਸਿੱਖਾਂ ਦੀਆਂ ਹੋਣ ਪੀੜ੍ਹੀਆਂ, ਪੰਜਾਬੀਆਂ ਦੀ ਹੋਣ ਤੇ ਚਾਹੇ ਹੋਣ ਉਹ ਪੂਰੇ ਭਾਰਤ ਦੇ ਕਿਸਾਨਾਂ ਦੀਆਂ ਪੀੜ੍ਹੀਆਂ।
ਖੇਖਣ ਨਹੀਂ ਕਰ ਰਿਹਾ, ਡਰਾਮੇ ਨਹੀਂ ਕਰ ਰਿਹਾ ਕਿਸਾਨ ਆਗੂ ਜਗਜੀਤ ਸਿੰਘ Dallewal. ਕਿਸਾਨ ਆਗੂ ਜਗਜੀਤ ਸਿੰਘ Dallewal ਸੱਚ ਵਿੱਚ ਉਹ ਪੰਜਾਬ ਹਿਤੈਸ਼ੀ ਨੇ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਨੇ, ਪੰਜਾਬ ਦੀ ਕਿਸਾਨੀ ਨੂੰ ਪਿਆਰ ਕਰਦੇ ਹਨ। ਉਹਨਾਂ ਨੂੰ ਪਤਾ ਹੈ ਕਿ ਜੇਕਰ ਐਮਐਸਪੀ ਨਾ ਮਿਲੀ, ਜੇਕਰ ਅਸੀਂ ਆਪਣੇ ਜ਼ਮੀਨਾਂ ਦੇ ਹੱਕ ਨਾ ਮੰਨੇ, ਤਾਂ ਆਉਣ ਵਾਲੇ ਮੰਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਸਾਨੀ ਅਤੇ ਜਵਾਨੀ ਨੂੰ ਬਰਬਾਦ ਕਰ ਦੇਣਗੇ, ਕਾਰਪੋਰੇਟ ਘਰਾਣੇ ਆ ਜਾਣਗੇ। ਇਸ ਦਾ ਵੱਡਾ ਬਿਆਨ ਦਿੱਤਾ ਹੈ ਲੱਖੇ ਸਿਧਾਣੇ ਨੇ। lakha sidhana ਨੂੰ ਕਿਹਾ ਕਿ ਜਿਹੜੇ ਏਜੰਸੀਆਂ ਦੀ ਸ਼ਹਿ ਤੇ ਕਹਿੰਦੇ ਨੇ ਕਿ ਕਿਸਾਨ ਆਗੂ jagjitsinghdalewal ਡਰਾਮੇ ਖੇਖਣ ਕਰ ਰਿਹਾ ਹੈ, ਪਖੰਡ ਕਰ ਰਿਹਾ ਹੈ, ਮਰਨ ਵਰਤ ਦੀ ਆੜ ਦੇ ਵਿੱਚ ਉਹ ਕੁਝ ਖਾ ਰਿਹਾ ਹੈ, ਉਹਨਾਂ ਨੇ ਕਿਹਾ ਕੁਝ ਨਹੀਂ ਖਾ ਰਿਹਾ, ਮੈਂ ਆਲਰੇਡੀ ਪੰਜ ਤੋਂ ਸੱਤ ਦਿਨ ਉੱਥੇ ਰਹਿ ਕੇ ਆਇਆ। lakha sidhana ਹੱਕ ਵਿੱਚ ਆ ਗਏ ਨੇ ਕਿਸਾਨ ਆਗੂ jagjitsinghdalewal ਦੇ। ਉਹਨਾਂ ਕਿਹਾ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਕਿਸਾਨ ਆਗੂ jagjitsinghdalewal ਮਰਨ ਵਰਤ ਨਾਮ ਮਰਨ ਵਰਤ ਦੇ ਨਾਮ ਤੇ ਡਰਾਮੇ ਕਰ ਰਿਹਾ ਹੈ, ਉਹਨਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਕਿ ਉਹ ਕਿਹੜੀ ਅਤੇ ਕਿਹੜੀਆਂ ਪੀੜ੍ਹੀਆਂ ਦੀ ਗੱਲ ਕਰਕੇ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਨੇ। ਧੰਨਵਾਦ।